ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਮੈਂ ਪ੍ਰਵੀਨ ਦੱਤਾ, ਨਮੋ ਨਮੋ ਮੋਰਚਾ ਪੰਜਾਬ ਪ੍ਰਦੇਸ਼ ਅਧਿਅਕਸ਼। ਤੇ ਕੁਝ ਦਿਨ ਪਹਿਲਾਂ ਸਾਡੀ ਜਿਹੜੀ ਫੋਨ ਤੇ ਮੀਟਿੰਗ ਹੋਈ ਸੀ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਵਿਜੇ ਹਟਵਾਰ ਜੀ ਨਾਲ, ਤੇ ਉਹਨਾਂ ਨੇ ਤਰਨਤਾਰਨ ਤੋਂ ਇੱਕ ਖਾਸ ਨਾਮ ਜਿਹੜਾ ਹੈ ਲਿਆ ਸੀ, ਰਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਉਹਨਾਂ ਦਾ ਹੁਕਮ ਹੋਇਆ ਸੀ ਕਿ ਪੰਜਾਬ ਪ੍ਰਦੇਸ਼ ਮਹਾਮੰਤਰੀ ਲਗਾਉਣ ਦਾ। ਮੈਂ ਤੇ ਕਹਿਣਾ ਬੜੀ ਸੁਭਾਗਿਆ ਵਾਲੀ ਗੱਲ ਹੈ ਕਿ ਮਿਹਨਤ ਦਾ ਜਿਹੜਾ ਫਲ ਹੈ, ਉਹ ਬੰਦੇ ਨੂੰ ਜ਼ਰੂਰ ਮਿਲਦਾ ਹੈ। ਇੱਕ ਪਾਰਟੀ ਦੇ ਅਹੁਦੇਦਾਰ ਦਾ ਦਿੱਲੀਓਂ ਫੋਨ ਆਣਾ, ਇਹ ਬੜੀ ਵੱਡੀ ਗੱਲ ਹੈ। ਤੇ ਮੇਰੇ ਖਿਆਲ 'ਚ ਹਲੇ ਤੱਕ ਕਿਸੇ ਨੂੰ ਵੀ ਫੋਨ ਨਹੀਂ ਆਇਆ ਹੋਏਗਾ ਕਿ ਇਸ ਬੰਦੇ ਨੂੰ ਜਾਂ ਇਹ ਅਹੁਦਾ ਦਿਓ, ਇਹ ਅਹੁਦਾ ਦਿਓ, ਮਗਰ ਫਸਟ ਟਾਈਮ ਹੋਇਆ ਕਿ ਮਿਹਨਤ ਦਾ ਜਿਹੜਾ ਫਲ ਹੈ, ਉਹ ਇੱਥੋਂ ਪਤਾ ਲੱਗਦਾ ਹੈ ਕਿ ਨਮੋ ਨਮੋ ਸੰਗਠਨ ਦੇ ਵਿੱਚ ਹਰ ਕਿਸੇ ਨੂੰ ਮਿਲਦਾ ਹੈ। ਕਾਫੀ ਟਾਈਮ ਤੋਂ ਜਿਹੜੇ ਕਿ ਪਾਰਟੀ ਦੇ ਨਾਲ ਕੰਮ ਕਰ ਰਹੇ ਨੇ, ਚੰਗੇ ਅਹੁਦੇ ਤੇ ਕਰ ਰਹੇ ਨੇ, ਦਿਨ ਰਾਤ ਜਿਹੜੀ ਮਿਹਨਤ ਕਰ ਰਹੇ ਨੇ, ਤੇ ਪਾਰਟੀ ਵੱਲੋਂ ਉਹਨਾਂ ਨੂੰ ਪੂਰਾ ਮਾਣ ਤੇ ਸਨਮਾਨ ਦਿੱਤਾ ਜਾਂਦਾ ਹੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਅਹਿਮ ਮੀਟਿੰਗ ਨਮੋ ਨਮੋ ਮੋਰਚਾ ਭਾਰਤ ਪੰਜਾਬ ਅੰਮ੍ਰਿਤਸਰ ਆਦਰਸ਼ ਨਗਰ ਵਿਖੇ ਰੱਖੀ ਗਈ। ਮੇਰਾ ਨਾਮ ਹੈ ਰਣਜੀਤ ਸਿੰਘ ਰਾਣਾ ਔਰ ਮੇਰੇ ਨਾਲ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਪ੍ਰਵੀਨ ਦੱਤਾ ਜੀ, ਪੰਜਾਬ ਦੇ ਪ੍ਰੈਜ਼ੀਡੈਂਟ ਪ੍ਰਦੀਪ ਕੁਮਾਰ ਜੀ ਔਰ ਸਨੀ ਸੋਤਾ ਜੀ ਪੰਜਾਬ ਪ੍ਰੈਜ਼ੀਡੈਂਟ ਤੇ ਯੂਥ ਪ੍ਰਧਾਨ ਜਿਹੜੇ ਨੇ ਅੰਮ੍ਰਿਤਸਰ ਤੋਂ ਸਾਡੇ ਅੰਮ੍ਰਿਤਪਾਲ ਜੀ ਤੇ ਜ਼ਿਲ੍ਹਾ ਤਰਨ ਤਾਰਨ ਤੋਂ ਰਵਿੰਦਰ ਸਿੰਘ ਜੀ, ਜੋ ਸਾਡੇ ਨਵੇਂ ਅੱਜ ਪੰਜਾਬ ਮਹਾ ਮੰਤਰੀ ਨਿਯੁਕਤ ਕੀਤੇ ਗਏ ਨੇ। ਔਰ ਸਾਡੇ ਨਾਲ ਸਾਡੀ ਬੇਟੀ, ਛੋਟੀ ਭੈਣ ਸੰਤੋਸ਼ ਸਨੀ ਵੀ ਅੱਜ ਸਾਡੇ ਨਾਲ ਸ਼ਾਮਲ ਹੈ। ਇਸ ਸੰਗਠਨ ਵਿੱਚ ਅਸੀਂ ਅੱਜ ਰਵਿੰਦਰ ਕੁਮਾਰ ਜੀ ਨੂੰ ਪੰਜਾਬ ਮਹਾਮੰਤਰੀ ਸੰਗਠਨ ਦੇ ਵਿੱਚ ਨਿਯੁਕਤੀ ਪੱਤਰ ਦੇ ਵਿੱਚ ਇਹਨਾਂ ਨੂੰ ਸਨਮਾਨਿਤ ਕਰਦੇ ਹਾਂ ਔਰ ਸਾਨੂੰ ਆਸ ਹੈ ਕਿ ਰਵਿੰਦਰ ਕੁਮਾਰ ਜੀ ਆਉਣ ਵਾਲੇ ਸਮੇਂ ਦੇ ਵਿੱਚ ਤਨੋਂ ਮਨੋਂ ਇਸ ਪਾਰਟੀ ਦੇ ਨਾਲ ਸਹਿਯੋਗ ਨਾਲ ਚੱਲਣਗੇ ਤੇ ਇਸ ਪਾਰਟੀ ਨੂੰ ਅੱਗੇ ਲਿਜਾਣ ਵਿੱਚ ਆਪਣੀ ਕੋਸ਼ਿਸ਼ ਪੂਰੀ ਪੂਰੀ ਕਰਨਗੇ। ਔਰ ਇਸ ਵਿੱਚ ਹੀ ਮੈਂ ਆਪਣੇ ਪਾਰਟੀ ਦੇ ਸਾਰੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ।
ਤਾਂ ਜੋ ਕਿ ਨਮੋ ਨਮੋ ਮੋਰਚਾ ਭਾਰਤ ਦਾ ਪੰਜਾਬ ਯੂਥ ਪ੍ਰਧਾਨ ਆ ਔਰ ਅੱਜ ਇੱਕ ਇਸਲਾਮਾਬਾਦ ਆਦਰਸ਼ ਨਗਰ ਦੇ ਵਿੱਚ ਮੀਟਿੰਗ ਰੱਖੀ ਗਈ, ਜਿਸ ਵਿੱਚ ਸਰਦਾਰ ਰਵਿੰਦਰ ਸਿੰਘ ਜੀ ਹੁਣਾਂ ਨੂੰ ਪ੍ਰਦੇਸ਼ ਮਹਾਮੰਤਰੀ ਲਗਾਇਆ ਗਿਆ। ਔਰ ਸਾਨੂੰ ਆਸ ਆ ਤੇ ਭਰੋਸਾ ਆ ਕਿ ਜਿਹੜੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਉਹ ਬਖੂਬੀ ਨਿਭਾਉਣਗੇ। ਔਰ ਮੈਂ ਆਸ ਕਰਦਾ ਤੇ ਭਰੋਸਾ ਕਰਦਾ ਇਹਨਾਂ ਤੇ ਕਿ ਜਿਹੜਾ ਇਹਨਾਂ ਨੂੰ ਪਾਰਟੀ ਵੱਲੋਂ ਹੁਕਮ ਜਾਰੀ ਕੀਤਾ, ਉਹ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਔਰ ਤੁਹਾਡੇ ਮਾਧਿਅਮ ਤੋਂ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਰਵਿੰਦਰ ਸਿੰਘ ਜੀ ਹੁਣਾਂ ਨੂੰ ਕਿ ਜ਼ਿਲ੍ਹੇ ਤਰਨ ਤਾਰਨ ਤੋਂ ਜਿੰਨੇ ਵੀ ਆਪਣੇ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਆਪਣੇ ਨਾਲ ਜੋੜ ਕੇ ਤੇ ਉਹਨਾਂ ਨੂੰ ਕਿਸੇ ਮਕਸਦ, ਕਿਸੇ ਮਤਲਬ ਕਿ ਮੁਕਾਮ ਤੇ ਪਹੁੰਚਾਇਆ ਜਾਵੇ। 15 ਅਗਸਤ ਜਿਵੇਂ ਕਿ ਸਾਡੀ ਤਿਆਰੀ ਚੱਲ ਰਹੀ ਆ ਯਾਤਰਾ, ਤਿਰੰਗਾ ਯਾਤਰਾ ਲਈ, ਔਰ ਮੈਂ ਸਾਰੇ ਮਤਲਬ ਕਿ ਅੰਮ੍ਰਿਤਸਰ ਦੇ ਵਿੱਚ ਜਿੰਨੇ ਆਪਣੀ ਪਾਰਟੀ ਦੇ ਨੁਮਾਇੰਦੇ ਆ ਔਰ ਜਿੰਨੇ ਵੀ ਅਹੁਦੇਦਾਰ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਇਕੱਠ ਕਰਕੇ ਔਰ 15 ਅਗਸਤ ਵਿੱਚ ਜੋ ਤਿਰੰਗਾ ਯਾਤਰਾ ਭੰਡਾਰੀ ਪੁਲ ਤੋਂ ਲੈ ਕੇ ਇੰਡੀਆ ਗੇਟ ਤੱਕ ਹੋਵੇਗੀ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਕਿ ਅਸੀਂ ਅਮਨ ਸ਼ਾਂਤੀ ਵਿੱਚ ਹੀ ਇਹ ਤਿਰੰਗਾ ਯਾਤਰਾ ਕੱਢਾਂਗੇ, ਔਰ ਜੋ ਕਿ ਬਹੁਤ ਹੀ ਇੱਕ ਅਪੀਲ ਆ, ਨੌਜਵਾਨਾਂ ਨੂੰ ਅਪੀਲ ਹੈ ਕਿ ਸਾਨੂੰ ਵੀ ਦੇਸ਼ ਲਈ ਪ੍ਰਤੀ ਕੁਝ ਕਰਨਾ ਚਾਹੀਦਾ ਵਾ। ਜਿਵੇਂ ਕਿ ਸਾਨੂੰ ਆਜ਼ਾਦੀ ਨੂੰ ਬਹੁਤ ਹੀ ਚਿਰ ਹੋ ਗਿਆ ਆਜ਼ਾਦ ਹੋਏ ਨੂੰ, ਕੀ ਅਸੀਂ ਲੱਗਦਾ ਆਜ਼ਾਦ ਹਾਂ? ਜੇ ਕੋਈ ਹਿੰਦੁਸਤਾਨ ਦੇ ਵਿੱਚ ਕਦੀ ਕਿਤੇ ਬੇਅਦਬੀ ਸੁਣਨ ਨੂੰ ਮਿਲਦੀ ਆ, ਕਦੀ ਕਿਤੇ ਬੇਅਦਬੀ ਸੁਣਨ ਨੂੰ ਮਿਲਦੀ ਆ, ਕਿ ਅਸੀਂ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੋਏ। ਔਰ ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਆ ਕਿ ਤੁਸੀਂ ਆਓ, ਨਮੋ ਨਮੋ ਸੰਗਠਨ ਦੇ ਨਾਲ ਜੁੜੋ, ਤਾਂ ਜੋ ਅਸੀਂ ਆਪਣੇ ਦੇਸ਼ ਨੂੰ ਅੱਗੇ ਲੈ ਕੇ ਚੱਲੀਏ। ਧੰਨਵਾਦ।
ਇਹਨਾਂ ਦਾ ਧੰਨਵਾਦ ਕਰਦਾ ਵਾਂ ਸਾਰੇ ਪਾਰਟੀ ਮੈਂਬਰ ਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਐਗਰੀ ਸਮਝਿਆ ਵਾ ਇਸ ਪਾਰਟੀ ਨਾਲ ਜੋੜਨ ਲਈ। ਮੈਂ ਇਹਨਾਂ ਦਾ ਧੰਨਵਾਦ, ਸ਼ੁਕਰੀਆ ਕਰਦਾ ਵਾਂ ਕਿ ਮੈਂ ਤਨੋਂ ਮਨੋਂ ਪਾਰਟੀ ਦਾ ਸਾਥ ਦਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।